ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਹੁਕਮਾਂ ਅਨੁਸਾਰ ਅਤੇ ਡੀਐਸਪੀ ਰਜੇਸ਼ ਕੱਕੜ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਸੁਰਿੰਦਰਪਾਲ ਸਿੰਘ ਅਤੇ ਪੁਲਿਸ ਪਾਰਟੀ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਚੌਵੀ ਦਸੰਬਰ ਨੂੰ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਅੱਠ ਚੋਂ ਸੁਰਿੰਦਰ ਪਾਂਧੀ ਦੇ ਘਰੋਂ ਚੋਰ ਭਾਰੀ ਮਾਤਰਾ 'ਚ ਸੋਨਾ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਸਨ, ਜਿਨ੍ਹਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਫਤਿਹਗੜ੍ਹ ਚੂੜੀਆਂ ਦੇ ਡੀਐਸਪੀ ਰਜੇਸ਼ ਕੱਕੜ ਅਤੇ ਐਸਐਚਓ ਸੁਰਿੰਦਰਪਾਲ ਸਿੰਘ ਪ੍ਰੈਸ ਕਾਨਫਰੰਸ 'ਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਤਕਨੀਕਾਂ ਦੀ ਵਰਤੋਂ ਕਰਕੇ ਤਿੰਨ ਔਰਤਾਂ ਸਮੇਤ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਚੋਰੀ ਕੀਤਾ ਨੌਂ ਤੋਲੇ ਸੋਨਾ ਬਰਾਮਦ ਕੀਤਾ ਗਿਆ ਹੈ, ਜਿਨ੍ਹਾਂ ਵਿਰੁੱਧ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਹੈ।
ਸਰ, ਚੌਵੀ ਦਸੰਬਰ ਨੂੰ ਫਤਿਹਗੜ੍ਹ ਚੂੜੀਆਂ 'ਚ ਵੱਡੀ ਚੋਰੀ ਦੀ ਵਾਰਦਾਤ ਹੋਈ ਸੀ, ਪੁਲਿਸ ਨੂੰ ਟ੍ਰੇਸ ਕੀਤੀ ਗਈ, ਅੱਜ ਬੁਲਾਇਆ ਸਾਰੀ ਪ੍ਰੈਸ ਨੂੰ।
ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Fatehgarh Churian.
ਇਹ ਕਿਸ ਤਰ੍ਹਾਂ ਸੋਲ ਆਊਟ ਹੋਇਆ ਤੇ ਕੀ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਤੇ ਕਿੰਨਾ ਇਹ ਜਿਹੜਾ ਸਮਾਨ ਚੋਰੀ ਦਾ ਬਰਾਮਦ ਹੋਇਆ?
ਮਿਤੀ ਚੌਵੀ ਬਾਰਾਂ ਪੱਚੀ ਨੂੰ ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਵਿਅਕਤੀ ਹੈ ਸ਼੍ਰੀ ਸੁਰਿੰਦਰ ਕੁਮਾਰ ਜੀ, ਉਹਨਾਂ ਦੇ ਘਰ ਦੁਪਹਿਰ ਦੇ ਵੇਲੇ ਚੋਰੀ ਹੋਈ ਸੀ। ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਡੀਏਟ ਅਰੈਸਟ ਕਰਦੇ ਹੋਏ ਐਸ ਐਸ ਐਸਐਚਓ ਸਾਹਿਬ, ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ। ਮੌਕੇ ਤੋਂ ਵੇਖ ਕੇ ਉਹਨਾਂ ਦੇ ਪਰਚਾ ਰਜਿਸਟਰ ਕੀਤਾ। ਉਸ ਤੋਂ ਬਾਅਦ ਅਸੀਂ ਇਹ ਵਿਅਕ- ਬਿਲਕੁਲ ਇਹ ਅਨਨੋਨ ਵਿਅਕਤੀ ਦੇ ਖਿਲਾਫ ਪਰਚਾ ਰਜਿਸਟਰ ਹੋਇਆ ਸੀ। ਉਸ ਦੀ ਤਫਤੀਸ਼ ਨੂੰ ਕਰਦਿਆਂ ਹੋਇਆਂ ਅਸੀਂ ਸੀਏ ਦੀ ਸੀਏ ਬਟਾਲਾ ਦੀ ਟੀਮ ਦਾ ਨਾਲ ਇਮਦਾਦ ਲਈ, ਇੰਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ। ਐਸਓ ਸਾਹਿਬ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਮੁਸ਼ੱਕਤ ਨਾਲ ਇਸ ਚੋਰੀ ਨੂੰ ਟਰੇਸ ਕੀਤਾ, ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਇੱਕ ਲੇਡੀ ਹੈ, ਦੋ ਨਾਲ ਉਹਦੇ ਜੈਂਟਸ ਨੇ। ਇਹ ਜਿਹੜਾ ਮੋਟਰਸਾਈਕਲ ਜੇ ਉਸ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ, ਜਿੱਤੇ ਉਹ ਸਵਾਰ ਹੋ ਕੇ ਆਏ ਸੀ, ਜਿੱਥੇ ਉਹ ਚੋਰੀ ਕੀਤੀ ਸੀ ਉਹਨਾਂ ਨੇ। ਇਸ 'ਚ ਵਾਰਦਾਤ ਵਿੱਚ ਹੁਣ ਤੱਕ ਟੋਟਲ ਪੰਜ ਗ੍ਰਿਫਤਾਰੀਆਂ ਹੋਈਆਂ ਨੇ। ਤਿੰਨ ਮੁੱਖ ਦੋਸ਼ੀ ਨੇ ਤੇ ਦੋ ਉਹਨਾਂ ਜਿਨ੍ਹਾਂ ਨੇ ਲੌਜਿਸਟਿਕ ਨੂੰ ਸਪੋਰਟ ਕੀਤੀ ਸੀ। ਤੇ ਇਸ ਵਿੱਚ ਹੁਣ ਤੱਕ ਕਰੀਬ ਨੌਂ ਤੋਲੇ ਤੇ ਤਿੰਨ ਗ੍ਰਾਮ ਸੋਨਾ ਬਰਾਮਦ ਹੋਇਆ ਹੈ ਤੇ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜੇ ਇਹ ਜਿਹੜੇ ਦੋਸ਼ੀ ਸਾਡੇ ਕੋਲ ਪੁਲਿਸ ਰਿਮਾਂਡ ਤੇ ਨੇ।
ਸਰ, ਨਕਦੀ ਕਿੰਨੀ?
ਨਕਦੀ ਜਿਹੜੀ ਹੈ, ਜਿੰਨੀ ਉਹਨਾਂ ਕੋਲ ਉਹਨਾਂ ਦੇ ਐਜ਼ ਪਰ ਆਵਰ ਇਨਵੈਸਟੀਗੇਸ਼ਨ ਜਿੰਨੀ ਉਹਨਾਂ ਕੋਲ ਬਰਾਮਦ ਹੋਈ, ਉਹ ਆਪਣੀ ਉਹ ਖਰਚ ਚੁੱਕੇ ਹੋਏ ਨੇ। ਫਿਲ ਐਟ ਮੋਮੈਂਟ ਨਕਦੀ ਬਰਾਮਦ ਨਹੀਂ ਹੋਈ।
ਇਹ ਕਿੱਥੋਂ ਦੇ ਆਏ ਸਰ ਇਹ ਰਹਿਣ ਵਾਲੇ?
ਇਹ ਜਿਹੜੇ ਦੋਸ਼ੀ ਨੇ, ਜਿਹੜੀ ਇੱਕ ਲੇਡੀ ਹੈ ਜਿਹੜੀ ਉਹ ਰਿਸ਼ਤੇ ਵਿੱਚ ਉਹਨਾਂ ਦੀ ਦੋ ਦੂਜੇ ਦੋਸ਼ੀਆਂ ਦੀ ਮਾਸੀ ਲੱਗਦੀ ਹੈ। ਇਹ ਬਿਲੋਂਗ ਕਰਦੀ ਹੈ ਰਾਜਸਥਾਨ ਨੂੰ। ਜਿਹੜੇ ਦੋ ਦੋਸ਼ੀ ਨੇ ਜਿਹੜੇ, ਉਹ ਦੋਨੋਂ ਸੱਕੇ ਭਰਾ ਨੇ। ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲਾਗੇ ਝੁੱਗੀਆਂ ਦੇ ਰਹਿਣ ਝੁੱਗੀਆਂ ਰਹਿਣ ਵਾਲੇ ਨੇ। ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਿਹੜੀ ਉਹਦੀ ਮਾਸੀ ਹੈ ਜੀ, ਸੀਮਾ ਦਾ ਨਾਮ ਹੈ, ਉਹ ਵੀ ਇੱਕ ਝੁੱਗੀਆਂ 'ਚ ਰਹਿਣ ਵਾਲੀ ਹੈ। ਰਾ- ਇਹ ਇੱਕ ਰਾਹ ਸਾਂਸੀ ਲਾਗੇ ਇੱਕ ਸ- ਨਹਿਰ ਦੇ ਲਾਗੇ ਸੁੱਖ ਸਾਈਡ ਸੁੱਖ ਝੁੱਗੀਆਂ ਨੇ, ਉੱਥੋਂ ਦੇ ਰਹਿੰਦੇ ਨੇ।
ਇਹ ਸਰ, ਇਹ ਇਹਨਾਂ ਨੇ ਫਤਿਹਗੜ੍ਹ ਚੂੜੀਆਂ ਦਾ ਇਹ ਸੰਘਣੀ ਆਬਾਦੀ ਵਾਲਾ ਸੀਗਾ ਜਿੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹਨਾਂ ਉਹ ਹੀ ਕਿਉਂ ਅਹ, ਚੁਣਿਆ ਜੀ?
ਜਿੰਨੀ ਕੁ ਇਨਵੈਸਟੀਗੇਸ਼ਨ ਨੂੰ ਸਾਹਮਣੇ ਤੱਕ ਸਾਹਮਣੇ ਆਏ ਨੇ, ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਇਹ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ। ਜਦੋਂ ਇਹ ਆਪਣੇ ਇੱਥੇ ਐਂਟਰ ਕੀਤੇ ਫਤਿਹਗੜ੍ਹ ਚੂੜੀਆਂ, ਇਹਨਾਂ ਨੇ ਇਸ ਘਰ ਦੇ ਆਲੇ ਦੁਆਲੇ ਚੱਕਰ ਲਗਾਏ ਸੀ। ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ।
ਇਹ ਸਰ, ਸਡਨਲੀ ਇਹਨਾਂ ਕੀਤਾ ਜਾਂ ਪਹਿਲਾਂ ਵੀ ਰੈਕੀ ਹੋਈ?
ਹਾਂ, ਮੈਂ ਦੱਸਣਾ ਤੁਹਾਨੂੰ, on the that day on the that day as per our investigation ਹੁਣ ਜਿਹੜੀ ਹੋਈ ਹੈ, ਉਨ ਉਸ ਦਿਨ ਉਹਨਾਂ ਨੇ ਆਪਣੇ ਮੋਟਰਸਾਈਕਲ ਤੇ ਆ ਕੇ ਪਹਿਲੋਂ ਇੱਕ ਰੈਕੀ ਕੀ ਟਰੈਕੀ ਟਾਈਪ ਚੱਕਰ ਲਗਾਏ। ਜਦੋਂ ਉਹਨਾਂ ਦੇਖਿਆ ਕਿ ਇਸ ਘਰ ਦਾ ਇੱਕ ਛੋਟੇ ਗੇਟ ਨੂੰ ਤਾਲਾ ਲੱਗਾ ਹੋਇਆ ਹੈ, ਉਹਨਾਂ ਨੇ ਆਪਣਾ ਇਸ ਨੂੰ ਸ਼ਿਕਾਰ ਸਮਝ ਕੇ ਜਿਹੜਾ ਇੱਕ ਬਾਹਰ ਜਿਹੜਾ ਉਸ ਅੰਦਰ ਲੈ ਕੇ ਸਮਾਨ ਚੁੱਕ ਕੇ ਲੈ ਕੇ ਆਇਆ ਸੀ।
ਦੋਸ਼ੀ ਸਾਰੇ ਫੜੇ ਗਏ?
ਨੇ ਉਹ ਸਾਡੇ ਕੋਲ ਅਰੈਸਟ ਨੇ। ਡਿਸਟ੍ਰਿਕਟ ਸਪੋਰਟ ਵਾਲੇ ਦੋ, ਉਹਦੀ ਮਦਰ ਤੇ ਉਹਦੀ ਜਿਹੜੀ ਪਰਚੇ ਨੇ
ਤੇ
ਨੇ ਉਹ ਤਿੰਨੇ ਪਹਿਲੇ ਚੋਰੀਆਂ ਦੇ ਪਰਚੇ ਨੇ। ਇਹ ਮੱਕੀ ਜਿਹੜਾ ਇੱਕ ਦੋਸ਼ੀ ਹੈ, ਇਹ ਮੱਕੀ ਇੱਕ ਇੱਕ ਕਿਸਮ ਦਾ ਹੈਬਚੁਅਲ ਅਫੈਂਡਰ ਹੈ ਚੋਰੀ ਦਾ।
ਇਹ ਸਰ, ਇਹਨਾਂ ਤੋਂ ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ ਜੀ?
ਨਹੀਂ, ਇਹਨਾਂ ਕੋਲ ਹਥਿਆਰ ਕੋਈ ਬਰਾਮਦ ਨਹੀਂ ਹੋਇਆ। ਇਹੋ ਜਿਹਾ ਕੋਈ ਜਿਹੜਾ ਨਾ ਇਲੀਗਲ ਵੈਪਨ ਨਹੀਂ ਬਰਾਮਦ ਹੋਇਆ। ਇਹ ਚੋਰੀ ਦੇ ਹੀ ਕਰਨ ਦੇ ਆਦੀ ਨੇ, ਚੋਰੀ ਹੀ ਨਾ ਕੀਤੀ ਹੈ, ਚੋਰੀ ਦਾ ਸਮਾਨ ਬਰਾਮਦ ਹੋਇਆ। ਹਾਂ, ਜਿਹੜਾ ਇੱਕ ਸੰਦ ਸੀ ਜਿਨ੍ਹਾਂ ਨਾਲ ਇਹਨਾਂ ਨੇ ਦਰਵਾਜ਼ੇ ਨੂੰ ਭੰਨ ਤੋੜ ਕੀਤੀ ਸੀ, ਉਹ ਐਸ ਪਰ ਇਨਵੈਸਟੀਗੇਸ਼ਨ ਇਹ ਜਾਂਦੇ ਜਾਂਦੇ ਇੱਕ ਨਹਿਰ 'ਚ ਸੁੱਟ ਗਏ ਸੀ।
ਤੇ ਸਰ, ਪੁਲਿਸ ਦੀ ਵੱਡੀ ਸਫਲਤਾ ਇਹ ਇਹ ਇਸ ਮੰਨੀਏ ਵੀ ਜਿਹੜੀ ਇਹ ਬਹੁਤ ਮਿਹਨਤ ਕਰਨੀ ਪਈ ਪੁਲਿਸ ਨੂੰ ਇਸ ਮੈਟਰ।
ਦੇਖੋ, ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ, ਵੈਰੀ ਵੈਰੀ ਫਸਟ ਡੇ ਤੇ ਇਹ ਅਨਨੋਨ ਹੀ ਮੰਨੀ ਜਾਂਦੀ ਹੁੰਦੀ ਹੈ। ਉਹਨੂੰ ਫਿਰ ਉਸ ਨੂੰ ਟਰੇਸ ਕਰਨਾ ਸਭ ਤੋਂ ਪਹਿਲਾਂ ਬੜਾ ਚੈਲੰਜ ਹੁੰਦਾ ਹੈ। ਇਹ ਸਾਡੀ ਟੀਮ ਦੀ ਮੈਂ ਉਹਦੀ ਸ਼ਲਾਘਾ ਕਰਦਾ, ਉਹਨਾਂ ਬੜੀ ਹਿੰਮਤ ਨਾਲ, ਬੜੇ ਬਾਲਾਤਰ ਅਫਸਰਾਂ ਜਿਹੜੇ ਸਾਡੇ ਸ਼੍ਰੀ ਐਸਐਸਪੀ ਸਾਹਿਬ, ਐਸਪੀਡੀ ਸਾਹਿਬ, ਉਹਨਾਂ ਦੀ ਗਾਈਡੈਂਸ ਨਾਲ, ਉਹਨਾਂ ਦੀ ਦਿਸ਼ਾ ਨਿਰਦੇਸ਼ ਨਾਲ, ਇਹਨਾਂ ਨੇ ਐਸਸੀਏ ਇੰਸਪੈਕਟਰ ਦੇ ਨਾਲ ਆਪਣੀ ਟੀਮ ਨਾਲ, ਇੰਸਪੈਕਟਰ ਦੀ ਆਪਣੀ ਟੀਮ ਨਾਲ, ਬਾਲਾਤਰ ਅਫਸਰਾਂ ਦੀ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟਰੇਸ ਕੀਤਾ।
ਦੋ
ਧਾਰਾ ਕਿਹੜੀ ਲਾਈ ਜੀ?
ਧਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਅ, ਪੁਰਾਣੀ ਆਈਪੀਸੀ ਹੁੰਦੀ ਹੈ ਤਿੰਨ ਸੌ ਚੁਰੰਜਾ, ਚਾਰ ਸੌ ਅੱਸੀ ਹੁੰਦੀ ਹੈ, ਜਿਹੜੀ ਅੱਜਕੱਲ੍ਹ ਬੀਐਨਐਸ ਦੀ ਹੈ ਤਿੰਨ ਸੌ ਪੰਜ, ਤਿੰਨ ਸੌ ਇਕਵੰਜਾ ਅ, ਤਿੰਨ ਹੁੰਦੀ ਹੈ, ਉਹ ਉਹ ਲੱਗੀ ਨੇ।
ਦੋ ਜਿਹੜੇ ਆਪਣਾ ਨਹੀਂ ਫੜੇ, ਉਹਨਾਂ ਦੀ ਭਾਲ ਜਾਰੀ ਹੈ?
ਹਾਂਜੀ ਹਾਂਜੀ ਜਿਹੜੇ ਦੋ ਨਹੀਂ, ਤਿੰਨ ਅਸਲ ਤੇ। ਇੱਕ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜੀ ਲੇਡੀ ਹੈ ਉਹਦਾ ਹਸਬੈਂਡ ਹੈਗਾ ਉਹ ਹੈ ਜਿਹੜਾ ਇੱਕ ਉਹਦਾ ਉਹਦੀ ਲੇਡੀ, ਉਹਦੀ ਬੇ- ਉਹਦੀ ਬੇਟੀ ਹੈ, ਤੇ ਇੱਕ ਜਿਹੜਾ ਜਿਹੜਾ ਦੋਸ਼ੀ ਮੇਨ ਦੋਸ਼ੀ ਹੈਗਾ ਅਸਲਮ ਜਾਂ ਕ੍ਰਿਸ਼ਨ, ਉਹਦੀ ਸਿਸ ਜੋ ਉਹਦੀ ਉਹਦੀ ਭੈਣ ਹੈ, ਉਹ ਜਿਹੜੀ ਸਾਨੂੰ ਫੜਨੀ ਬਾਕੀ ਹੈ।
ਸਰ, ਜਿੰਨਾ ਵੀ ਚੋਰੀ ਦਾ ਸਮਾਨ ਬਰਾਮਦ ਹੋ ਗਿਆ ਸਰ?
ਕ- ਕਾਫੀ ਹੋ ਗਿਆ, ਕੁਝ ਹੋਇਆ, ਹਾਲੇ ਹੋਰ ਆਸ ਹੋਣ ਦੀ।
ਚਲੋ ਠੀਕ ਹੈ।
ਠੀਕ।